ਆਮ ਆਦਮੀ ਪਾਰਟੀ ਹੈ। ਇਹ ਆਈ ਸੀ ਵੀ ਅਸੀਂ ਤਾਂ ਨਵੇਂ ਆ, ਅਸੀਂ ਤਾਂ ਵੱਖਰੇ ਆ। ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਹੈ ਅਮਨ ਅਰੋੜਾ, ਉੱਥੋਂ ਸ਼ੁਰੂ ਕਰ ਲਓ ਤੇ ਥੱਲੇ ਤੱਕ ਸੈਂਕੜੇ ਬੰਦੇ ਨੇ ਜਿਹੜੇ ਦੂਜੀਆਂ ਪਾਰਟੀਆਂ 'ਚ ਪਹਿਲਾਂ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਆਏ ਨੇ। ਤਾਂ ਕੀ ਰਾਤੋਂ ਰਾਤ ਕੋਈ ਸੋਚ 'ਚ ਤਬਦੀਲੀ ਆ ਗਈ, ਕੋਈ ਵਿਚਾਰਧਾਰਾ ਬਦਲ ਗਈ? ਆਮ ਆਦਮੀ ਪਾਰਟੀ ਨੇ ਕਾਂਗਰਸ 'ਚੋਂ ਕਿੰਨੇ ਬਣੇ ਬਣਾਏ ਆਗੂ ਚੱਕੇ, ਅਕਾਲੀਆਂ 'ਚੋਂ ਕਿੰਨੇ ਚੱਕੇ, ਬੀਜੇਪੀ 'ਚੋਂ ਕਿੰਨੇ ਚੱਕੇ, ਜਿਹੜੇ ਉੱਥੇ ਦਸ ਦਸ, ਵੀਹ ਵੀਹ, ਪੱਚੀ ਪੱਚੀ ਸਾਲ ਤੋਂ ਕੰਮ ਕਰਦੇ ਸੀ, ਜਿਹੜੇ ਬਿਲਕੁਲ ਉਵੇਂ ਦੇ ਸੀ ਜਿਵੇਂ ਦੀਆਂ ਉਹ ਪਾਰਟੀਆਂ ਨੇ। ਪਰ ਜਦੋਂ ਹੀ ਉਹਨਾਂ ਨੇ ਆਉਣਾ ਚਾਹਿਆ, ਆਮ ਆਦਮੀ ਪਾਰਟੀ ਨੇ ਦੋਵੇਂ ਹੱਥੀਂ ਕਰਕੇ ਉਹਨਾਂ ਨੂੰ ਲਿਆ। ਫਿਰ ਇਹ ਵੱਖਰੀ ਕਿਵੇਂ ਹੋ ਗਈ? ਇਸੇ ਤਰ੍ਹਾਂ ਬਹੁਤ ਸਾਰੇ ਲੀਡਰ ਕਾਂਗਰਸ ਦੇ ਬੀਜੇਪੀ ਚਲੇ ਗਏ, ਕੈਪਟਨ ਅਮਰਿੰਦਰ, ਸੁਨੀਲ ਜਾਖੜ, ਮਨਪ੍ਰੀਤ ਬਾਦਲ, ਕਿੰਨੇ ਸਾਰੇ। ਕਾਂਗਰਸ ਤਾਂ ਸੱਤਰ ਪਰਸੈਂਟ ਚਲੀ ਬੀਜੇਪੀ ਚਲੀ ਗਈ। ਹੁਣ ਸਵਾਲ ਇਹ ਹੈ ਕਿ ਜੇਕਰ ਪਾਰਟੀਆਂ ਦੀ ਸੋਚ ਤੇ ਵਿਚਾਰਧਾਰਾ 'ਚ ਕੋਈ ਫਰਕ ਹੁੰਦਾ, ਕੋਈ ਅੰਤਰ ਹੁੰਦਾ, ਤਾਂ ਇੰਨੀ ਆਸਾਨੀ ਨਾਲ ਇਹ ਲੀਡਰ ਕਦੇ ਪਾਰਟੀਆਂ ਨਹੀਂ ਸੀ ਬਦਲ ਸਕਦੇ।